ਜਾਂਦੇ ਜਾਂਦੇ ਗੱਲ ਕਰੀਏ ਚੀਨ ਦੀ, ਕਹਿੰਦੇ ਭਾਰਤ ਦਾ ਪਾਣੀ ਅਤੇ ਬਿਜਲੀ ਇਹਨੂੰ ਬੰਦ ਕਰਨ ਦੀਆਂ ਚੀਨ ਤਿਆਰੀਆਂ ਕਰ ਰਿਹਾ ਜੀ।
ਪ੍ਰਵੀਨ ਜੀ, ਲੰਮੇ ਸਮੇਂ ਤੋਂ ਨਾ ਚੀਨ ਨਾਲ ਬਖੇੜਾ ਚੱਲਿਆ ਹੁੰਦਾ ਹੈ ਹੱਦ ਦੀ ਸਰਹੱਦ ਦਾ ਵੀ, ਹੋਰ ਕਈ ਪਹਿਲੂਆਂ ਤੇ ਵੀ, ਹੈ ਨਾ, ਤਿੱਬਤ ਵਾਲੇ ਮਸਲੇ, ਇਹ ਕਿੰਨੇ ਹੀ ਮਸਲੇ ਨੇ ਜਿਹਦੇ ਉੱਤੇ ਚੀਨ ਨਾਲ ਬਖੇੜਾ ਖੜਾ।
ਜੀ। ਹੂੰ ਹਾਂਜੀ।
ਹੁਣ ਜਿਹੜਾ ਚੀਨ ਕਾਰਵਾਈ ਕਰ ਰਿਹਾ, ਉਹ ਕਰ ਰਿਹਾ ਬ੍ਰਹਮਪੁੱਤਰਾ ਦੇ ਉੱਤੇ।
ਠੀਕ ਹੈ।
ਬ੍ਰਹਮਪੁੱਤਰਾ ਉੱਤੇ ਉਹ ਡੈਮ ਬਣਾਉਣ ਜਾ ਰਿਹਾ। ਡੈਮ ਵੀ ਦੁਨੀਆ ਦਾ ਕਹਿੰਦੇ ਸਭ ਤੋਂ ਵੱਡਾ ਡੈਮ,
ਹੂੰ ਹੂੰ
ਜਿਹਦੇ ਉੱਤੇ ਚੌਦਾਂ ਲੱਖ ਤੋਂ ਲੈ ਕੇ ਪੰਦਰਾਂ ਲੱਖ ਕਰੋੜ ਤੱਕ ਦਾ ਖਰਚਾ ਆਉਣਾ।
ਠੀਕ ਹੈ।
ਚੌਦਾਂ ਪੰਦਰਾਂ ਲੱਖ ਕਰੋੜ ਖਰਚ ਕੇ ਜਿਹੜਾ ਡੈਮ ਕਹਿੰਦੇ ਦੁਨੀਆ ਸਭ ਤੋਂ ਵੱਡਾ ਡੈਮ ਬਣਨਾ। ਜੇ ਉਹ ਡੈਮ ਬਣ ਗਿਆ ਤਾਂ ਉਹਦੇ ਨਾਲ ਭਾਰਤ ਦਾ ਪਾਣੀ ਬੰਦ ਹੋ ਸਕਦਾ, ਖਾਸ ਕਰ ਜਿਹੜਾ ਬ੍ਰਹਮਪੁੱਤਰਾ ਤੋਂ ਹੋ ਕੇ ਭਾਰਤ ਦੇ ਦਰਿਆਵਾਂ ਚ ਆਉਂਦਾ।
ਹੂੰ ਹੂੰ
ਹੁਣ ਇਹਦਾ ਅਸਰ ਕਹਿੰਦੇ ਇਸ ਕਦਰ ਪੈਣਾ ਕਿ ਸਾਡੇ ਜਿਹੜੇ ਹਾਈਡਲ ਪ੍ਰੋਜੈਕਟ ਨੇ, ਜਿਹੜੇ ਕੁੱਲ ਦਰਿਆਵਾਂ ਦੇ ਰਾਹੀਂ, ਪਾਣੀਆਂ ਦੇ ਰਾਹੀਂ ਜਿਹੜਾ ਬਿਜਲੀ ਪੈਦਾ ਹੁੰਦੀ ਹੈ ਭਾਰਤ ਦੀ, ਉਹਦੀ ਕੁੱਲ ਜਿੰਨਾ ਉਤਪਾਦਨ ਹੈ ਉਹਦਾ ਪੰਤਾਲੀ ਫੀਸਦੀ ਇਸ ਬ੍ਰਹਮਪੁੱਤਰ ਵਾਲੇ ਤੋਂ ਆਏ ਪਾਣੀਆਂ ਦੇ ਉੱਤੇ ਨਿਰਭਰਤਾ ਹੈ।
ਹੂੰ ਹੂੰ
ਜੇ ਮਤਲਬ ਅੱਧੀ ਬਿਜਲੀ ਸਾਡੀ ਗੁੱਲ ਹੁੰਦੀ ਹੈ ਤੇ ਪਾਣੀ ਉਧਰੋਂ ਆਉਂਦਾ ਰੁਕਦਾ, ਤਾਂ ਤਾਂ ਇਹ ਸਾਡੇ ਵੱਡਾ ਹਮਲਾ ਹੈ।
ਹੂੰ ਹੂੰ ਹੂੰ
ਆਪਾਂ ਲਗਾਤਾਰ ਰਿਪੇਰੀਅਨ ਸਿਧਾਂਤ ਦੀ ਗੱਲ ਕੀਤੀ
ਹਾਂਜੀ, ਹਾਂਜੀ, ਬਹੁਤ ਕੀਤੀ, ਬਿਲਕੁਲ।
ਕਿ ਰਿਪੇਰੀਅਨ ਸਿਧਾਂਤ ਇਹ ਕਹਿੰਦਾ ਹੈ ਕਿ ਜਿਹੜੇ ਜਿੱਥੋਂ ਪਾਣੀ ਆਊਗਾ ਉੱਥੋਂ ਉਹ ਮਾਲਕ, ਜਿੱਥੋਂ ਅੱਗੇ ਜਿਹਦੇ ਚ ਆਪਣੇ ਆਪ ਵਹਿਣ ਚ ਆਊਗਾ ਉੱਥੇ ਉਹ ਮਾਲਕ।
ਹੂੰ
ਤੁਸੀਂ ਇਹਨੂੰ ਅਪਰ ਮਾਲਕ, ਲੋਅਰ ਮਾਲਕ ਦਾ ਬਣਾ ਸਕਦੇ ਹੋ, ਹੈ ਨਾ, ਪਹਿਲਾ ਮਾਲਕ ਦੂਜਾ ਮਾਲਕ ਦਾ, ਪਰ ਜਿੱਥੋਂ ਦਰਿਆ ਦੇ ਵਹਿਣ ਆਪਣੇ ਆਪਣੇ, ਨਦੀਆਂ ਦੇ ਵਹਿਣ ਆਪਣੇ ਆਪਣੇ, ਉੱਥੇ ਉਹਨਾਂ ਦੇ ਰਿਪੇਰੀਅਨ ਸਿਧਾਂਤ ਲਾਗੂ ਹੁੰਦਾ।
ਹੂੰ ਹੂੰ
ਆਪਾਂ ਇਸੇ ਗੱਲ ਕਰਦੇ ਹਾਂ ਕਿ ਇਸੇ ਹਵਾਲੇ ਨਾਲ ਪਾਕਿਸਤਾਨ ਚੁਣੌਤੀ ਦਿੰਦਾ ਕਿ ਸਿੰਧੂ ਜਲ ਸੰਧੀ ਦੇ ਰਾਹੀਂ ਸਾਡਾ ਪਾਣੀ ਤੁਸੀਂ ਕਿਵੇਂ ਰੋਕ ਸਕਦੇ ਹੋ, ਤਾਂ ਆਪਣੇ ਆਪ ਬਹਾਵ ਹੈ
ਹੂੰ
ਤੇ ਉਹਦੇ ਲਈ ਉਹਦਾ ਸਿਧਾਂਤ ਹੈ। ਫਿਰ ਫਿਰ ਜੇ ਉੱਥੇ ਲਾਗੂ ਹੁੰਦਾ, ਫਿਰ ਇੱਥੇ ਚੀਨ ਦੇ ਲਈ ਸਾਡਾ ਲਾਗੂ ਹੁੰਦਾ, ਫਿਰ ਚੀਨ ਸਾਡਾ ਪਾਣੀ ਰੋਕ ਸਕਦਾ।
ਹੂੰ ਜੀ ਸਹੀ। ਹੂੰ
ਹੁਣ ਜਾਂ ਤਾਂ ਕੁਝ ਧਿਰਾਂ ਇਹ ਮੰਨਦੀਆਂ ਕਿ ਵੀ ਚੀਨ ਭਾਰਤ ਤੇ ਦਬਾਅ ਬਣਾਉਣ ਲਈ ਕਰ ਰਿਹਾ ਕਿ ਤੁਸੀਂ ਪਾਕਿਸਤਾਨ ਵਾਲਾ ਪਾਣੀ ਰੋਕਿਆ, ਤੁਸੀਂ ਸਿੰਧੂ ਜਲ ਸੰਧੀ ਸਸਪੈਂਡ ਕੀਤੀ ਹੈ, ਉਹ ਬਹਾਲ ਕਰੋ, ਕਿਉਂਕਿ ਭਾਰਤੀ ਫੌਜ ਦੇ ਨੁਮਾਇੰਦੇ ਤੱਕ ਕਹਿ ਚੁੱਕੇ ਨੇ ਕਿ ਚੀਨ ਨੇ ਤਾਂ ਆਪਣੇ ਹਥਿਆਰਾਂ ਦਾ ਟਰਾਇਲ ਕੀਤਾ ਉਹ ਚਾਰ ਦਿਨ ਦੀ ਜੰਗ 'ਚ, ਮਤਲਬ ਚੀਨ ਤਾਂ ਸਿੱਧਾ ਨੰਗਾ ਚਿੱਟਾ ਪਾਕਿਸਤਾਨ ਨਾਲ ਖੜਾ।
ਹੂੰ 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 ਹੂੰ
ਸੋਚਣਾ ਸਾਨੂੰ ਪੈਣਾ ਕਿ ਸਾਡੇ ਪਾਲੇ ਹੋਏ ਮੁਲਕ ਵੀ ਸਾਡੇ ਨਾਲ ਨਹੀਂ, ਸਾਡੇ ਗਵਾਂਢੀ ਮੁਲਕ ਵੀ ਸਾਡੇ ਨਾਲ ਨਹੀਂ, ਇਹ ਸਥਿਤੀ ਕਿਉਂ ਬਣੀ ਹੈ?
ਜੀ।
ਜਿਹੜੇ ਕਿਸੇ ਸਮੇਂ ਭਾਰਤ ਨਾਲ ਦੋਸਤੀ ਕਰਨਾ ਲੋਚਦੇ ਸੀ, ਅੱਜ ਉਹ ਪਾਕਿਸਤਾਨ ਦੀ ਝੋਲੀ 'ਚ ਪਈ ਜਾਂਦੇ ਨੇ, ਜਿਹਦੇ ਅਸੀਂ ਕਹਿੰਦੇ ਪੈਰ ਵੀ ਨਹੀਂ ਲੱਗ ਰਹੇ।
ਹੂੰ ਸਹੀ ਹੈ, ਬਿਲਕੁਲ ਸਹੀ ਹੈ। ਹੂੰ
ਇੱਥੇ ਮੰਥਨ ਦੀ ਲੋੜ ਹੈ।
ਹੂੰ
ਸੋ ਕੀ ਇਹ ਪਾਕਿਸਤਾਨ ਵਾਲੇ ਮਸਲੇ ਦੇ ਵਿੱਚ ਦਬਾਅ ਬਣਾਉਣ ਦੀ ਖੇਡ ਹੈ ਚੀਨ ਦੀ?
ਹੂੰ ਹੂੰ ਹੂੰ
ਜੇ ਇੰਨਾ ਹੀ ਮਸਲਾ ਹੁੰਦਾ ਫਿਰ ਤਾਂ ਇਹ ਹੁਣ ਚਰਚਾ ਤੁਰਦੀ।
ਹੂੰ
ਦਬੇ ਸੁਰ ਦੇ ਵਿੱਚ ਚੀਨ ਤਾਂ ਲੰਮੇ ਸਮੇਂ ਤੋਂ ਇਸ ਡੈਮ ਤੇ ਕੰਮ ਕਰਦਾ ਰਿਹਾ।
ਕੰਮ ਕਰਦੇ, ਬਿਲਕੁਲ। ਹੂੰ
ਇਹਦਾ ਮਤਲਬ ਉਹ ਰਣਨੀਤਿਕ ਤੌਰ ਤੇ ਭਾਰਤ ਨੂੰ ਬਰਬਾਦ ਕਰਨਾ ਚਾਹੁੰਦਾ ਹੈ, ਉਹ ਸਾਡਾ ਪਾਣੀ ਵੀ ਬੰਦ ਤੇ ਬਿਜਲੀ ਵੀ ਬੰਦ ਕਰਨਾ ਚਾਹੁੰਦਾ।
ਹੂੰ
ਤੇ ਫਿਰ ਜਦੋਂ ਇਹ ਦੁਨੀਆ ਦੇ ਪਲੇਟਫਾਰਮ ਤੇ ਮੁੱਦਾ ਜਾਊਗਾ ਤੇ ਤੁਸੀਂ ਕਿਹੜੇ ਤਰਕ ਨਾਲ ਗੱਲ ਕਰੋਗੇ? ਰਿਪੇਰੀਅਨ ਸਿਧਾਂਤ,
ਹੂੰ।
ਆਪਣੇ ਮੁਲਕ ਦੇ ਹੱਕ। ਫਿਰ ਅਗਲੇ ਕਹਿਣਗੇ ਇਹੀ ਹੱਕ ਤਾਂ ਪਾਕਿਸਤਾਨ ਦਾ ਬਣਦਾ। ਬੇਸ਼ੱਕ ਉੱਥੇ ਉਹਨਾਂ ਨੇ ਮਤਲਬ ਪਹਿਲਗਾਮ ਵਾਲਾ ਹਮਲਾ ਹੋਇਆ, ਸਾਡੇ ਬੰਦੇ ਮਾਰੇ, ਇੱਥੇ ਉਹ ਮਸਲਾ ਨਹੀਂ ਹੈ, ਪਰ ਅਗਲਿਆਂ ਕੋਲ ਇੱਕ ਤਰਕ ਹੋ ਜਾਣਾ ਦੇਣ ਲਈ।
ਹੂੰ।
ਫਿਰ ਅਸੀਂ ਆਪਣੀ ਗੱਲ ਕਿੰਨੇ ਵਜਨ ਦੇ ਵਜਨਦਾਰ ਤਰੀਕੇ ਨਾਲ ਰੱਖ ਸਕਾਂਗੇ? ਸਵਾਲ ਤਾਂ ਇਹ ਵੀ ਖੜਾ।
ਹੂੰ। ਹੂੰ।
ਸੋ ਇਹ ਸਾਰੀਆਂ ਗੱਲਾਂ ਦੇ ਉੱਤੇ ਗੌਰ ਕਰਨ ਦੀ ਲੋੜ ਹੈ। ਜੇਕਰ ਇਹ ਹੋਇਆ ਤਾਂ ਭਾਰਤ ਔਰ ਬੰਗਲਾਦੇਸ਼ ਤੇ ਸਿੱਧਾ ਅਸਰ ਪੈਣਾ, ਔਰ ਚੀਨ ਅਜਿਹੀ ਹਰਕਤ ਕਦੇ ਵੀ ਕਰ ਸਕਦਾ। ਉਹ ਇਹਦੀ ਜੋ ਤਿਆਰੀ ਕਰ ਰਿਹਾ, ਬੇਸ਼ੱਕ ਕਹਿ ਰਿਹਾ ਜੀ ਪਾਣੀ ਰੁਕੂਗਾ ਨਹੀਂ, ਨਹੀਂ ਰੁਕੂਗਾ।
ਹੂੰ।
ਹੁਣ ਪਾਕਿਸਤਾਨ ਕਹਿੰਦਾ ਤੁਸੀਂ ਸਾਨੂੰ ਪਾਣੀ ਦੇਣਾ ਨਹੀਂ ਦੇਣਾ ਇਹ ਤਾਂ ਆਪਾਂ ਬੈਠ ਕੇ ਵਿਚਾਰਾਂਗੇ, ਪਰ ਆਹ ਫਲੱਡ ਗੇਟ ਖੋਲਣ ਲੱਗੇ ਤਾਂ ਸਾਨੂੰ ਘੱਟੋ ਘੱਟ ਦੱਸਿਆ ਕਰੋ, ਉਹਦੀ ਸੂਚਨਾ ਤਾਂ ਦਿਓ।
ਸਹੀ ਗੱਲ।
ਫਿਰ ਇਹ ਮਤਲਬ ਕੱਲ੍ਹ ਨੂੰ ਸਾਨੂੰ ਵੀ ਚੀਨ ਨੂੰ ਇਹੀ ਜਿਹੀਆਂ ਬੇਨਤੀਆਂ ਕਰਨੀਆਂ ਪਿਆ ਕਰਨਗੀਆਂ, ਮਿੰਨਤਾਂ ਕਰੀ ਜਾਏ ਫਿਰ ਚੀਨ ਦੀਆਂ ਵੀ ਭਾਈ ਠੀਕ ਉਹ ਪਾਣੀ ਨਹੀਂ ਪੂਰਾ ਦੇ ਰਿਹਾ, ਪਰ ਫਲੱਡ ਗੇਟ ਖੋਲਣ ਲੱਗੇ ਤਾਂ ਦੱਸ ਦਿਆ ਕਰ।
ਹੂੰ।
ਇਹਦਾ ਮਤਲਬ ਅਸੀਂ ਉੱਧਰ ਨੂੰ ਵੀ ਧੱਕੇ ਜਾ ਰਹੇ ਹਾਂ।
ਸਹੀ ਸਹੀ।
ਤੇ ਫਿਰ ਅਸੀਂ ਦੁਨੀਆ ਦੇ ਪਲੇਟਫਾਰਮ ਤੇ ਮੁੱਦਾ ਕਿਵੇਂ ਚੁੱਕਾਂਗੇ ਜੇ ਸੇਮ ਕ੍ਰਾਸ ਹੋਊਗਾ? ਅਗਲੇ ਕਹਿਣਗੇ ਜੀ ਉੱਧਰੋਂ ਵੀ ਇਹ ਤਾਂ। ਇਸ ਸਥਿਤੀ ਦੇ ਵਿੱਚ ਭਾਰਤ ਨੂੰ ਨਿਕਲਣ ਦੇ ਲਈ ਗੰਭੀਰਤਾ ਨਾਲ ਗੱਲ ਕਰਨ ਦੀ ਲੋੜ ਹੈ।
ਹੂੰ।
ਚੀਨ ਵਾਲੇ ਮੁੱਦੇ ਤੇ ਕੰਨੀ ਕਤਰਾਉਂਦੀ ਹੈ ਭਾਰਤ ਦੀ ਸਰਕਾਰ
ਹੂੰ। ਜੀ।
ਤੇ ਚੁੱਪ ਚੁੱਪ ਹੈ ਹੋ ਜਾਂਦੀ ਹੈ ਇਸ ਮਸਲੇ ਤੇ, ਜਿਵੇਂ ਅਮਰੀਕਾ ਵਾਲਾ ਮਸਲਾ।
ਹੂੰ।
ਹੁਣ ਸੈਸ਼ਨ ਚੱਲ ਰਿਹਾ, ਕੱਲ ਖਾਸਾ ਹੱਲਾ ਗੱਲਾ ਮਚਿਆ ਕਿ ਜੀ ਮਿਸ਼ਨ ਸੰਧੂਰ ਤੇ ਹਾਮੀ ਭਰ ਕੇ ਵੀ ਅਜੇ ਗੱਲ ਕਰਨ ਨੂੰ ਤਿਆਰ ਨਹੀਂ ਹੈ, ਅੱਜ ਨਹੀਂ ਜੀ ਕੱਲ ਨੂੰ ਕਰਾਂਗੇ, ਜੇ ਉਹ ਕਰਾਂਗੇ, ਕੱਲ ਰੌਲੇ ਚ ਲੰਘ ਗਿਆ। ਪਰ ਮੈਨੂੰ ਲੱਗਦਾ ਉੱਥੇ ਇਹ ਵੀ ਮੁੱਦਾ ਆਊਗਾ, ਤੇ ਮੁੱਦਾ ਤਾਂ ਇਹ ਵੀ ਉੱਠ ਰਿਹਾ ਕਿ ਉਪ ਰਾਸ਼ਟਰਪਤੀ ਅਚਾਨਕ ਅਸਤੀਫਾ ਕਿਉਂ ਦੇ ਕੇ, ਸਵੇਰ ਤੱਕ ਸਾਰਾ ਕੁਝ ਠੀਕ ਗੱਲ ਕਰਾ ਰਹੀ ਸੀ ਉਹ।
ਹਾਂਜੀ ਹਾਂਜੀ ਬਿਲਕੁਲ। ਹੂੰ।
ਇਹ ਵੀ ਕਾਫੀ ਕੁਛ ਹੈ। ਸੋ ਇਹ ਸੈਸ਼ਨ ਜਿਹੜਾ ਮਾਨਸੂਨ ਸੈਸ਼ਨ ਕੱਲ ਸ਼ੁਰੂ ਹੋਇਆ, ਉਹ ਵੀ ਹੰਗਾਮਾ ਭਰਪੂਰ ਹੋਣ ਵਾਲਾ। ਉਹਦੇ ਵਿੱਚ ਮੈਨੂੰ ਲੱਗਦਾ ਕਿ ਇਹ ਪਾਣੀ ਵਾਲਾ ਮਸਲਾ ਵੀ ਗੰਭੀਰਤਾ ਨਾਲ ਉੱਠਣਾ ਚਾਹੀਦਾ।
ਜਿਹੜਾ ਚੀਨ ਵਾਲਾ ਮਸਲਾ ਨਾ ਸ਼ਰਮਾ ਜੀ, ਇੱਥੇ ਚੱਕਰ ਇਹ ਆ ਵੀ ਚੀਨ ਦੀ ਪਾਕਿਸਤਾਨ ਦੇ ਵਿੱਚ ਹੈਗੀ ਇਨਵੈਸਟਮੈਂਟ ਮੋਟੇ ਪੱਧਰ ਤੇ। ਜੇਕਰ ਤੁਸੀਂ ਪਾਕਿਸਤਾਨ ਨੂੰ ਪਾਣੀ ਦੇ ਮਾਮਲੇ 'ਚ ਬਲੈਕਮੇਲ ਕਰ ਰਹੇ ਹੋ ਤਾਂ ਕੱਲ ਨੂੰ ਉਹਨਾਂ ਨੇ ਉਹਨਾਂ ਨੂੰ ਫੋਨ ਕਰਨਾ ਵੀ ਤੁਸੀਂ ਵੀ ਇਹਨਾਂ ਨੂੰ ਠਿੱਠ ਕਰੋ।
ਬਿਲਕੁਲ।